ਧੰਨ ਗੁਰੂ ਨਾਨਕ ਸਾਹਿਬ ਕਰਤਾਰਪੁਰ ਬੈਠੇ। ਹਜ਼ੂਰ ਦੇ ਚਰਨਾਂ ਵਿੱਚ ਇੱਕ ਗੁਰਸ਼ੇਖ ਹੁੰਦਾ ਹੈ। ਭਾਈ ਸਾਹਿਬ ਜੀ ਨੇ ਲਿਖਿਆ ਮੂਲਾ ਕੀੜ ਵਿਖਾਣੀਐ ਅਚਰਜ ਚਲਤ ਲੁਭਤ ਗੁਰਦਾਸੀ। ਭਾਈ ਸਾਹਿਬ ਨੇ ਨਾਮ ਲਿਖਿਆ। ਕਹਿੰਦੇ ਭਾਈ ਮੂਲਾ ਕੀੜ ਜਾਗੋਤਦਾ ਹੈ। ਮੂਲਾ ਕੀੜ ਵਿਖਾਣੀਐ ਅਚਰਜ ਚਲਤ ਇਹ ਦਰ ਤੇ ਉਹਦੀ ਜਿਹੜੀ ਸਾਖੀ ਏ ਉਹਦੇ ਜਿਹੜੇ ਚਲਿੱਤਰ ਨੇ ਚਲਿੱਤਰ ਦਾ ਅਰਥ ਦੂਜੇ ਅਰਥ ਨਹੀਂ ਕਰਨੇ ਉਹਦੀ ਜਿਹੜੀ ਜਿਮਨ ਜੀਨ ਦਾ ਢੰਗ ਹੈ ਨਾ ਬੜਾ ਅਚਰਜਕ ਹੈ ਬੰਦਾ ਉਹਨੂੰ ਪੜ੍ਹ ਕੇ ਕਹਿੰਦਾ ਹੈ ਇਹ ਵੀ ਬੰਦਾ ਕਰ ਸਕਦਾ ਹੈ ਇਹ ਕਿਉਂ ਕੀਤਾ ਭਾਈ ਸਾਹਿਬ ਨੇ ਉੱਤੇ ਲਿਖਿਆ ਅਚਰਜ ਚਲਤ ਲੁਭਤ ਗੁਰਦਾਸੀ ਉਹਦੀ ਸੁਰਤ ਜਿਹੜੀ ਹੈ ਗੁਰੂ ਦੇ ਚਰਨਾਂ ਵਿੱਚ ਲੁਬਾਏ ਮਾਨਖ ਹੈ ਉਹ ਭਾਈ ਮੂਲਾ ਜੀ ਸਤਗੁਰਾਂ ਦੇ ਚਰਨਾਂ ਚਾਹੇ ਇਹ ਭਾਈ ਮੂਲੇ ਤਿੰਨ ਹੋਏ ਨਹੀਂ ਜੀ ਗੁਰੂ ਨਾਨਕ ਸਾਹਿਬ ਦੇ ਵੇਲੇ ਇਕ ਤਾਂ ਭਾਈ ਮੂਲਾ ਸਿਆਲਕੋਟ ਵਾਲਾ ਜਿਨੇ ਲਿਖਿਆ ਸੀ ਮਰਨਾ ਸੱਚ ਤੇ ਜਿਉਣਾ ਝੂਠ ਇਹ ਭਾਈ ਮੂਲਾ ਇੱਕ ਭਾਈ ਮੂਲਾ ਬਾਬਾ ਮੂਲਾ ਚੌਣਾ ਜੀ ਮੈਂ ਬੇਨਤੀ ਕਰਾਂਗਾ ਬਾਬਾ ਮੂਲਾ ਜੀ ਜਿਹੜੇ ਸਾਡੇ অতি ਸਨਮਾਨਯੋਗ ਲਫ਼ਜ਼ ਅਦਬ ਦੇ ਨਾਲ ਲਈਏ ਸਤਕਾਰ ਨਾਲ ਲਈਏ ਸਾਡੇ অতি ਸਨਮਾਨਯੋਗ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਨੇ ਉਹ ਵੀ ਪਟਵਾਰੀ ਸਨ ਇਹ ਭਾਈ ਮੂਲਾ ਜਿਹੜਾ ਹੈ ਇਹਦਾ ਪਿੰਡ ਕਿਹੜਾ ਸੀ ਇਹਦਾ ਜ਼ਿਕਰ ਨਹੀਂ ਮਿਲਦਾ ਪਰ ਭਾਈ ਸਾਹਿਬ ਦੀ ਰਚਨਾ ਵਿੱਚ ਉਹ ਮਿਲਦਾ ਮੂਲਾ ਕੀੜ ਵਿਖਾਣੀ ਐ ਅਚਰਜ ਚਲਤ ਲੁਬਤ ਗੁਰਦਾਸੀ ਸਤਗੁਰਾਂ ਦੇ ਚਰਨਾ ਚਾਏ ਮਹਾਰਾਜ ਜੀ ਨੂੰ ਕਹਿੰਦੇ ਨੇ ਸੱਚੇ ਬਾਦਸ਼ਾਹ ਮੈਨੂੰ ਸਮਤ ਦਿਓ ਉਪਦੇਸ਼ ਦਿਓ ਇਹਦਾ ਮਿਲਦਾ ਜੁਲਦਾ ਬਚਨ ਗੁਣਾਂ ਦੀ ਮੈਂ ਗੱਲ ਕਰ ਰਿਹਾ ਸਤਗੁਰੂ ਕਹਿੰਦੇ ਨੇ ਕੀਰਤਨ ਕਰਿਆ ਕਰੋ ਸਿਮਰਨ ਕਰਿਆ ਕਰੋ ਸ਼ਬਦ ਗਾਣਾ ਕਰੋ ਪਰ ਔਗਣ ਨਹੀਂ ਕਿਸੇ ਦੇ ਦੇਖਣੇ ਇਹਨੇ ਤੇ ਇਥੋਂ ਕਿਆ ਮਹਾਰਾਜ ਜੀ ਜੂਆ ਸ਼ਰਾਬ ਤੇ ਤਮਾਸ਼ੇ ਲੋਕ ਦੇਖਦੇ ਆ ਸਤਿਗੁਰਾਂ ਨੇ ਉੱਤੇ ਸਮਝਾਇਆ ਜੇ ਬਚਨਾ ਹੈ ਸੰਗਤ ਕੀਰਤਨ ਸ਼ਬਦ ਆਏ ਗੁਰਸਿੱਖਾਂ ਨੂੰ ਲਭੇ ਸੋਣੂ ਕਿਉਂਕਿ ਜੋ ਦੀਸਾ ਗੁਰਸਿੱਖੜਾ ਆਏ ਸਿੱਖਾਂ ਨੂੰ ਗੁਰਦੇਵ ਜਾਣ ਕੇ ਸੇਵਾ ਕਰਨੀ ਹੈ ਇਹ ਲਬਜ ਭਾਈ ਮਨੀ ਸਿੰਘ ਨੇ ਲਿਖੇ ਗੁਰਦੇਵ ਜਾਣ ਕੇ ਸੇਵਾ ਕਰਨੀ ਉਨੇ ਬਚਨ ਭੱਲੇ ਬੰਦ ਲਿਆ ਚਲਾ ਗਿਆ ਜੀ ਭਾਈ ਮੂਲਾ ਜੀ ਸ਼ਬਦ ਬਹੁਤ ਕਮਾਲ ਦਾ ਪੜ੍ਹਦੇ ਸਨ ਜਦੋਂ ਕੋਈ ਸਿੱਖ ਆਉਣਾ ਸੀ ਇੱਕੋ ਕੰਨ ਚ ਆਵਾਜ਼ ਗੂੰਜਣੀ ਗੁਰਦੇਵ ਜਾਨ ਕੇ ਸੇਵਾ ਕਰਨੀ ਹੈ ਇੱਕ ਦਿਨ ਕਿਹਾ ਇੱਕ ਪਖੰਡੀ ਇਹਨਾਂ ਦੇ ਘਰ ਆ ਗਿਆ ਮੱਲਾ ਵੀ ਵਰਤਾਂ ਖੱਦ ਆ ਗਿਆ ਜੀ ਉਹਨੇ ਸ਼ਬਦ ਬੜੇ ਕਮਾਲ ਦਾ ਗਾਇਆ ਵਜਦ ਵਿੱਚ ਆ ਕੇ ਸੁਰ ਵਿੱਚ ਆ ਕੇ ਗਾਇਆ ਭਾਈ ਸਾਹਿਬ ਜੀ ਨੂੰ ਕਹਿੰਦਾ ਮੈਂ ਰਾਤ ਰਹਿਣਾ ਹੈ ਭਾਈ ਸਾਹਿਬ ਨੇ ਨਾਦਮ ਕੀਤਾ ਇਹਨਾਂ ਦੇ ਘਰੋਂ ਬੀਬੀ ਨੇ ਪ੍ਰਸ਼ਾਦ ਪਾਣੀ ਸ਼ਿਕਾਇਆ ਉਹਦੀ ਸੇਵਾ ਸੰਭਾਲ ਕੀਤੀ ਉਹਨੂੰ ਬਿਸਤਰਾ ਲਾ ਦਿੱਤਾ ਬੀਬੀ ਜੀ ਨੇ ਕੀ ਕੀਤਾ ਜਦੋਂ ਕੰਮ ਆਪਣਾ ਸਾਰਾ ਸਮੇਟ ਲਿਆ ਤੇ ਜਿਹੜੇ ਉਹਨੇ ਗਹਿਣੇ ਪਾਏ ਸਨ ਉਸ ਵੇਲੇ ਆਪ ਮੈਂ ਬਿੰਤੀ ਕਰਨਾ ਪੁਰਾਣੀ ਸਮੇਂ ਪਿੰਡਾਂ ਵਿੱਚ ਸ਼ਾਮ ਨੂੰ ਸੌਣ ਲੱਗੀਆਂ ਬੀਬੀਆਂ ਜੋ ਗਹਿਣੇ ਪਾਏ ਹੁੰਦੇ ਸਨ ਉਹਨੂੰ ਉਤਾਰ ਕੇ ਕਿਸੇ ਭਾਂਡੇ 'ਚ ਰੱਖ ਦੇਣਾ ਜਦੋਂ ਅਲਮਾਰੀਆਂ ਲੋਕਰਨੀ 'ਚ ਭਾਂਡੇ ਸਨ ਉਸ ਬੀਬੀ ਨੇ ਸਾਰੇ ਗਹਿਣੇ ਉਤਾਰੇ, ਬਰਤਨ ਚ ਪਾ ਕੇ ਘਰ ਦੀ ਅੰਗੀਠੀ ਤੇ ਰੱਖ ਦਿੱਤੇ। ਇੱਕ ਸ਼ਬਦ ਅੰਗੀਠੀ ਹੁੰਦਾ ਸੀ, ਇੱਕ ਸ਼ਬਦ ਪਰਸ਼ੱਤੀ ਹੁੰਦਾ ਸੀ। ਸ਼ਾਇਦ ਪਰਸ਼ੱਤੀ ਸ਼ਬਦ ਚੇਤੇ ਹੋਵੇ। ਉਹਨੇ ਉਹਦੇ ਤੇ ਰੱਖ ਦਿੱਤੇ। ਉਹ ਵੇਂਦਾ ਰਿਹਾ, ਉੰਜ ਲੰਮਾ ਪਿਆ ਪਰ ਅੱਖ ਨਾਲ ਲੈ ਕੇ ਟੇਢੀ ਅੱਖ ਨਾਲ ਦੇਖ ਲਿਆ। ਉਹ ਰਾਤ ਉੱਠਿਆ ਜਿਹੜਾ ਸੋਨੇ ਵਾਲਾ ਗਹਿਣਿਆਂ ਵਾਲਾ ਡੱਬਾ ਸੀ ਨਾ ਜਿੱਚ ਪਾ ਕੇ ਰੱਖੇ, ਭਾਂਡੇ ਵਿੱਚ ਪਾਇਆ ਡੱਬਾ ਇਨੇ ਡੱਬਾ ਕੱਢਿਆ ਤੇ ਬਾਹਰ ਨਿਕਲ ਗਿਆ ਬਾਹਰੋਂ ਤਾਲਾ ਲੱਗਾ ਹੋਇਆ ਸੀ ਇਨੇ ਯਤਨ ਕੀਤਾ ਓਨੀ ਦੇਰ ਨੂੰ ਖੜਾਕ ਸੁਣਾਈ ਦਿੱਤਾ ਭਾਈ ਮੋਲਾ ਜੀ ਉੱਠ ਬੈ ਉਹ ਕੋਲ ਚਲੇ ਗਏ ਕਹਿਣ ਲੱਗੇ ਭਾਈ ਸਿਖਾ ਇਸ ਵੇਲੇ ਰਾਤ ਨੂੰ ਇੰਨੀ ਠੰਡ ਇੰਨੀ ਸਰਦੀ ਕਹਿੰਦਾ ਅਸਲ 'ਚ ਮੈਂ ਰਮਣੇ ਜਾਣਾ ਹੈ ਰਮਣੇ ਜਾਣਾ ਦਰਤੇ ਮੈਂ ਸੋਚ ਕਰਨੀ ਮੇਰਾ ਪੇਟ ਖਰਾਬ ਹੋ ਗਿਆ ਜਿਹਨੂੰ ਅੱਜ ਸਾਡੇ ਖਾਲਸੀ ਬੋਲਿਆ ਚ ਕਹਿੰਦੇ ਮੈਦਾਨ ਮਾਰਨਾ ਇਹ ਸਾਡੇ ਪੁਰਾਣੇ ਸ਼ਬਦ ਨੇ ਵੈਗੁਰੂ ਜੀ ਇਹ ਵੋਕੈਬਲਰੀ ਜਿੰਦੀ ਰੱਖਣੀ ਚਾਹੀਦੀ ਹੈ ਉਹਨੇ ਕਿਹਾ ਜੀ ਮੈਂ ਰਮਣੇ ਜਾਣਾ ਹੈ ਭਾਈ ਸਾਹਿਬ ਕਹਿੰਦੇ ਸਰਦੀ ਬੜੀ ਹੈ ਤੁਸੀਂ ਵਿਹੜੇ 'ਚ ਹੀ ਬੈਠ ਜਾਓ ਉਹ ਕਹਿੰਦਾ ਇਹ ਚੰਗੀ ਗੱਲ ਹੈ ਵਿਹੜੇ 'ਚ ਬੈਠ ਜਾਈਏ ਭਾਈ ਸਾਹਿਬ ਕਹਿੰਦੇ ਤੁਸੀਂ ਵਿਹੜੇ 'ਚ ਬੈਠ ਜਾਓ ਮੈਂ ਹੱਥ ਨਾਲ ਸਫਾਈ ਕਰ ਦਿਆਂਗਾ ਦੇਖੋ ਉਸ ਦੇ ਅੰਦਰ ਦੀ ਭਾਵਨਾ ਕਹਿੰਦਾ ਨਹੀਂ ਜੀ ਮੈਂ ਬਾਹਰ ਜਾਣਾ ਹੈ ਅਚਨਚੇਤ ਕੀ ਹੋਇਆ ਉਹ ਸ਼ਦ ਅੰਦਰੋਂ ਡਰ ਗਿਆ ਜਿਹੜਾ ਉਹਦੇ ਕੋਲ ਸੋਨੇ ਵਾਲਾ ਡੱਬਾ ਸੀ ਨਾ ਜੀ ਉਹ ਜ਼ਮੀਨ ਤੇ ਡਿੱਗ ਪਿਆ ਭਾਈ ਸਾਹਿਬ ਜੀ ਨੇ ਡੱਬਾ ਪਕੜਿਆ ਕਹਿਣ ਲੱਗਿਆ ਲੋ ਪਕੜੋ ਤੁਹਾਡਾ ਡੱਬਾ ਕੁੰਜੀ ਲਿਆਂਦੀ ਚਾਬੀ ਲਿਆਂਦੀ ਤਾਲਾ ਖੋਲਿਆ ਉਹ ਚਲਾ ਗਿਆ ਭਾਈ ਬੁੜਾ ਜੀ ਆ ਕੇ ਲੰਮੇ ਪੈ ਗਏ ਸਵੇਰੇ ਦਿਨ ਚੜਿਆ ਬੀਬੀ ਉੱਠੀ ਉਹਨੇ ਕੰਮਕਾਰ ਕਰਦਿਆਂ ਜੋ ਕੁਝ ਆਪਣੇ ਗਹਿਣੇ ਪਾਣੇ ਸਨ ਉਹ ਗਹਿਣਿਆਂ ਵਾਲਾ ਡੱਬਾ ਨਾ ਮਿਲਿਆ ਤੇ ਉਹਨੇ ਬੋਲਣਾ ਸ਼ੁਰੂ ਕਰ ਦਿੱਤਾ ਵੀ ਉਹ ਗਹਿਣਿਆਂ ਵਾਲਾ ਡੱਬਾ ਕਿੱਥੇ ਹੈ ਭਾਈ ਮੂਲਾ ਜੀ ਕਹਿੰਦੇ ਨੇ ਰਾਤ ਚੋਰ ਆਏ ਸਨ ਉਹ ਚੋਰ ਲੈ ਗਿਆ ਤੇ ਉਹ ਅਗਲਾ ਸਵਾਲ ਕਰਦੀ ਵੀ ਜਿਹੜਾ ਆਇਆ ਸੀ ਰਾਤ ਸੇਖ ਉਹ ਕਿੱਥੇ ਗਿਆ ਕਹਿਣ ਲੱਗੋ ਸ਼ਰਮ ਦਾ ਮਾਰਾ ਚਲਾ ਗਿਆ ਕਿਤੇ ਮੇਰਾ ਨਾਂ ਨਾ ਲੱਗੇ ਇਸ ਬੈਤ ਨੂੰ ਧਿਆਨ ਨਾਲ ਸੁਣਿਓ ਮੈਂ ਤਾਂ ਕਿ ਆ ਭਾਈ ਸਾਹਿਬ ਨੇ ਲਿਖਿਆ ਕਿ ਭਾਈ ਮੂਲੇ ਦੀ ਸਾਖੀ ਹੈਰਾਨ ਕਰਨ ਵਾਲੀ ਹੈ ਲੋਕ ਸੋਚਣਗੇ ਇਹ ਹੋ ਸਕਦਾ ਆਪਣੇ ਘਰ ਦਾ ਸਮਾਨ ਬੰਦਾ ਬਾਹਰ ਚੋਰ ਨੂੰ ਦੇ ਦੇ ਤਾਂ ਉਹਨਾਂ ਕਹੇ ਜੀ ਉਹ ਆਏ ਸਨ ਤੇ ਉਹ ਚਲੇ ਗਿਆ ਉਹ ਇਸ ਕਰਕੇ ਚਲੇ ਗਿਆ ਕਿ ਸਾਡਾ ਨਾਂ ਨਾ ਲੱਗ ਜਾਏ ਬੰਦੇ ਨੇ ਆਪਣੀ ਘਰ ਵਾਲੀ ਨੂੰ ਵੀ ਨਹੀਂ ਦੱਸਿਆ ਜਦੋਂ ਫਿਰ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਗੁਰੂ ਦਰਬਾਰ ਵਿੱਚ ਗਏ ਕਹਿੰਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਬੈਠੇ ਸਨ ਮੰਜੀ ਤੇ ਮਹਾਰਾਜ ਮੰਜੀ ਤੇ ਅਕਸਰ ਬੈੰਦਿ ਸਨ ਜੀ ਸਾਮਣੇ ਉਹ ਦੇਖਿਆ ਭਾਈ ਮੂਲਾ ਆ ਰਿਹਾ ਹੈ ਮਹਾਰਾਜ ਉੱਠ ਪੈ ਜੀ ਸ਼ਬਦ ਕਿਹਾ ਕਿਹਾ ਬਚੋ ਕਿਹਾ ਬਚਨ ਕਹਿਵੋ ਬਚਨ ਸੁਣ ਭਾਈ ਮੂਲਾ ਰਿਦਾ ਤੋਰ ਸਿੱਖੀ ਅਨਕੂਲਾ ਫਿਰ ਸੁਣਿਓ ਕਿਹਾ ਕਹਿਵੋ ਬਚਨ ਸੁਣ ਭਾਈ ਮੂਲਾ ਭਾਈ ਮੂਲਾ ਮੇਰੀ ਗੱਲ ਸੁਣ ਰਿਦਾ ਤੌਰ ਸਿੱਖੀ ਅਨਪੂਲਾ ਤੇਰਾ ਖਿਰਦਾ ਸਿੱਖੀ ਅਨੂਲਖੈ ਅਗਲਾ ਬਚਨ ਮੰਮ ਪਰਦਾ ਤੈ ਢਾਕਿਓ ਬਨਾਈ ਤੂੰ ਮੇਰਾ ਪਰਦਾ ਟਕਿਆ ਹੈ ਮੇਰੇ ਪਰਦਾ ਪਾਇਆ ਮੇਰੇ ਨਾਂ ਤੇ ਤੇਰਾ ਢਕ ਹੈ ਗੁਰੂ ਸਦਾ ਹੀ ਤੇਰੇ ਪਰਦੇ ਗੁਰੂ ਸਦਾ ਟਕਦਾ ਰਹੇਗਾ ਸਗਤ ਨੇ ਪੁੱਛਿਆ ਜੀ ਮਹਾਰਾਜ ਇਹ ਕਿਹੜਾ ਪਰਦਾ ਟਕਿਆ ਤੁਸੀਂ ਕਿਹਾ ਵੀ ਤੇਰਾ ਖਿਰਦਾ ਸਿੱਖੀ ਅਨੂਲਖੈ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਭਾਈ ਮੂਲਾ ਤੂੰ ਸੁਣਾ ਉਨੇ ਸਾਰੀ ਘਟਨਾ ਸੁਣਾ ਦਿੱਤੀ ਬੇਸਤਰਾ ਇਸ ਦਾ ਸਿੱਖ ਦੇ ਭੇਕ ਤੇ ਲਿਆਇਆ ਸ਼ਬਦ ਪੜਦਾ ਸੀ ਚੋਰੀ ਕਰ ਲਈ ਪਰ ਮੈਂ ਘਰ ਵਾਲੀ ਨੂੰ ਵੀ ਨਹੀਂ ਦੱਸਿਆ ਤੇ ਮਹਾਰਾਜ ਕਹਿੰਦੇ ਕਿਉਂ ਨਹੀਂ ਦੱਸਿਆ ਕਹਿਣ ਲੱਗੇ ਸਤਿਗੁਰੂ ਉਹਨੇ ਤੇਰਾ ਨਾਮ ਲਿਆ ਸੀ ਉਹਨਾਂ ਤੁਹਾਡਾ ਸ਼ਬਦ ਗਾਇਆ ਸੀ ਤੇ ਉਹ ਆਪਣੇ ਆਪ ਨੂੰ ਸਿੱਖ ਕਹਿੰਦਾ ਸੀ ਮੈਂ ਉਹ ਨਹੀਂ ਵੇਖਿਆ ਉਹਨੇ ਕਰਮ ਕੀ ਕੀਤਾ ਮੈਂ ਤਾਂ ਬਸ ਬਾਬਾ ਨਾਨਕ ਤੇ ਬਾਬੇ ਨਾਨਕ ਦਾ ਸਿੱਖ ਵੇਖਿਆ ਹੈ